ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਸ਼ਹਿਰ ਦੇ ਕਈ ਜਿਹੜੇ ਕ੍ਰਿਸ਼ਨਾ ਬਸਤੀ ਹੈ ਤੇ ਕ੍ਰਿਸ਼ਨਾ ਮਾਰਕੀਟ ਦੇ ਵਿੱਚ ਜਿਹੜਾ ਮਨੁੱਖ ਨੂੰ ਪੀਣ ਵਾਲਾ ਪਾਣੀ ਹੀ ਜੇ ਦੂਸ਼ਿਤ ਮਿਲਣ ਲੱਗ ਗਿਆ ਤਾਂ ਮਨੁੱਖ ਜਿਹੜਾ ਹੈ ਬਿਮਾਰੀਆਂ ਦੇ ਵਿੱਚ ਆ ਜਾਵੇਗਾ। ਪਿਛਲੇ ਕਈ ਦਿਨਾਂ ਤੋਂ ਵਾਰਡ ਨੰਬਰ 4 ਤੇ ਵਾਰਡ ਨੰਬਰ 5 ਦੇ ਵਿੱਚ ਬਿਮਾਰੀਆਂ ਫੈਲਣ ਦਾ ਡਰ ਲੱਗਿਆ ਹੋਇਆ ਹੈ, ਕਿਉਂਕਿ ਇੱਥੇ ਜਿਹੜਾ ਪਾਣੀ ਹੈ ਕਾਫੀ ਜ਼ਿਆਦਾ ਪੀਲਾ ਆ ਰਿਹਾ ਤੇ ਜਿਸ ਦੇ ਵਿੱਚੋਂ ਕਾਫੀ ਜ਼ਿਆਦਾ ਸਮੈਲ ਵੀ ਆ ਰਹੀ ਹੈ। ਲੋਕਾਂ ਵੱਲੋਂ ਜਿਹੜਾ ਆਪਣੀਆਂ ਟੈਂਕੀਆਂ ਤੱਕ ਵੀ ਸਾਨੂੰ ਦਿਖਾਈਆਂ ਗਈਆਂ, ਜਿਸ ਦੇ ਵਿੱਚ ਸ਼ੁੱਧ ਜਿਹੜਾ ਪੀਲੇ ਰੰਗ ਦਾ ਪਾਣੀ ਸੀ ਅਤੇ ਇਹਨਾਂ ਵੱਲੋਂ ਇਹ ਵੀ ਅਪੀਲ ਕੀਤੀ ਗਈ ਕਿ ਜਲਦ ਤੋਂ ਜਲਦ ਇਹ ਜਿਹੜਾ ਪਾਣੀ ਹੈ ਠੀਕ ਕੀਤਾ ਜਾਵੇ ਤੇ ਲੋਕਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਇਸ ਪਾਣੀ ਦੇ ਵਿੱਚ ਕਿਸੇ ਗਟਰ ਤਰ੍ਹਾਂ ਦੀ ਕੋਈ ਸਮੈਲ ਆ ਰਹੀ ਹੈ, ਇਸ ਪਾਣੀ ਦੇ ਕੋਲ ਵੀ ਜਾਇਆ ਨਹੀਂ ਜਾਂਦਾ ਜਿਹੜਾ ਪਾਣੀ ਲੋਕ ਇਸ ਟਾਈਮ ਪੀਣ ਨੂੰ ਨੇ। ਪਰ ਇਹਨਾਂ ਵੱਲੋਂ ਇਹ ਵੀ ਅਪੀਲ ਕੀਤੀ ਗਈ ਕਿ ਹੋਰ ਲੋਕਾਂ ਨੂੰ ਕਿ ਜਿਹੜਾ ਪਾਣੀ ਹੈ ਨਾ ਪੀਤਾ ਜਾਵੇ। ਇਸ ਸਬੰਧ ਦੇ ਵਿੱਚ ਜਦੋਂ ਵਾਰਡ ਨੰਬਰ ਦੇ ਜਿਹੜੇ ਪ੍ਰੀਤੀ ਨੇ ਐਮਸੀ, ਉਹਨਾਂ ਦੇ ਪਤੀ ਮੰਗਤ ਮਵੀ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਟੁੱਲੂ ਪੰਪ ਜਿਹੜਾ ਸਵੇਰੇ ਨਾ ਚਲਾਓ, ਕਿਉਂਕਿ ਉਹ ਪਾਣੀ ਜਿਹੜਾ ਦੂਸਰਾ ਜਿਹੜਾ ਦੂਸ਼ਿਤ ਖਿੱਚਦਾ ਹੈ, ਜਿਸ ਨਾਲ ਬਿਮਾਰੀਆਂ ਵੀ ਫੈਲ ਸਕਦੀਆਂ ਨੇ, ਕਿਉਂਕਿ ਇਹ ਪਾਣੀ ਜਦੋਂ ਲੋਕ ਪੀਣਗੇ ਤਾਂ ਹੈਜ਼ਾ ਵਰਗੀਆਂ ਦੀ ਬਿਮਾਰੀਆਂ ਨੇ ਉਹ ਲੱਗ ਸਕਦੀਆਂ ਨੇ। ਤਸਵੀਰਾਂ ਦੇਖ ਸਕਦੇ ਹੋ, ਗਲਾਸ ਦੇ ਵਿੱਚ ਵੀ ਜਿਹੜਾ ਪਾਣੀ ਹੈ ਪੀਲੇ ਰੰਗ ਦਾ ਸੀ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ।
ਅੱਛਾ ਸਾਹਿਲ ਕਾਂਸਲ ਜੀ, ਕਿੰਨੇ ਕੁ ਦਿਨ ਤੋਂ ਪਾਣੀ ਜਿਹੜਾ ਖਰਾਬ ਆ ਰਿਹਾ?
ਇਹ ਵੀਰੇ ਲਗਭਗ 4 ਤੋਂ 5 ਦਿਨ ਹੋ ਗਏ, ਪਾਣੀ ਗੰਦਾ ਆ ਰਿਹਾ ਔਰ ਸਮੈਲ ਵੀ ਜਿਹੇ ਜਿਹਾ ਗਟਰ ਦਾ ਢੱਕਣ ਖੋਲ੍ਹ ਲਓ, ਇਹੋ ਜਿਹਾ ਟੈਂਕੀ ਦਾ ਢੱਕਣ ਖੋਲ੍ਹ ਲਓ, ਬਹੁਤ ਜ਼ਿਆਦਾ ਸਮੈਲ ਔਰ ਗੰਦਾ ਪਾਣੀ ਆ। ਤੁਸੀਂ ਫੋਟੋ ਵੀ ਦੇਖ ਲਿਓ ਵੀ ਫੋਟੋ ਦੇ ਵਿੱਚ ਕਿੰਨਾ ਕਾਲਾ ਪਾਣੀ ਦਿਖਾਇਆ ਗਿਆ।
ਇਹ ਪਾਣੀ ਪੀਣ ਯੋਗ ਹੁਣ ਤੁਸੀਂ ਯੂਜ਼ ਤਾਂ ਨਹੀਂ ਕਰ ਰਹੇ?
ਬਿਲਕੁਲ ਨਹੀਂ ਵੀਰੇ ਯੂਜ਼ ਕਰ ਰਹੇ, ਫਿਲਟਰ ਦੇ ਵਿੱਚ ਯੂਜ਼ ਕਰ ਰਹੇ ਆ ਸਾਰਾ ਪਾਣੀ। ਇੱਥੇ ਤੱਕ ਕਿ ਬੱਚਿਆਂ ਨੂੰ ਵੀ ਜਿਹੜਾ ਫਿਲਟਰ ਵਾਲੇ ਪਾਣੀ ਦੇ ਨਾਲ ਨੁਹਾਇਆ ਗਿਆ। ਇਹ ਪਾਣੀ ਬਿਲਕੁਲ 2 ਦਿਨ ਹੋ ਗਏ ਐਂ ਰੱਖਿਆ ਹੋਇਆ, ਕੋਈ ਆਇਆ ਹੀ ਨਹੀਂ ਹੈਗਾ ਸੁਣਵਾਈ ਵਾਸਤੇ।
ਕੋਈ ਕੰਪਲੇਨ ਵਗੈਰਾ ਲਿਖਾਈ ਹੈ ਤੁਸੀਂ?
ਫੋਨ ਕੀਤਾ ਸੀਗਾ ਜੀ ਤੇ ਕਹਿੰਦੇ ਲੱਗੀ ਹੋਈ ਹੈ ਟੀਮ। ਟੀਮ ਸਾਨੂੰ ਹਾਲੇ ਤੱਕ ਕੋਈ ਦਿਖੀ ਨਹੀਂ ਹੈਗੀ ਵੀ ਜਿਹੜੀ ਲੱਗ ਰਹੀ ਹੋਵੇ, ਨਾ ਕੋਈ ਹੱਲ ਦੱਸ ਰਹੇ ਨੇ ਇਸ ਚੀਜ਼ ਦਾ ਵੀ ਕਿੱਥੋਂ ਕੀ ਕੰਮ ਹੋ ਰਿਹਾ ਹੈ।
ਠੀਕ ਹੈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਾਂਤਾ ਬਾਂਸਲ ਜੀ।
ਅੱਛਾ ਕਾਂਤਾ ਜੀ, ਇਹ ਕਿੰਨੇ ਕੁ ਦਿਨ ਤੋਂ ਪਾਣੀ ਜਿਹੜਾ ਤੁਹਾਡੀ ਗਲੀ ਦੇ ਵਿੱਚ ਪੀਲਾ ਆ ਰਿਹਾ ਔਰ ਕਿੱਦਾਂ ਦਾ ਇਹ ਪਾਣੀ ਇਸ ਟਾਈਮ?
ਇਹ ਬੇਟਾ ਸਾਡੀ ਗਲੀ 'ਚੋਂ ਕੁਝ ਲੰਬੇ ਸਮੇਂ ਤੋਂ ਪਾਣੀ ਦੀ ਕੰਪਲੇਂਟ ਆ ਰਹੀ ਹੈ, ਪਰ ਅਸੀਂ ਮੰਗੇ ਨੂੰ ਦੋ ਚਾਰ ਵਾਰੀ ਮੈਂ ਫੋਨ ਵੀ ਕੀਤਾ ਹੈ। ਇਹ ਵਿਚਾਰਾ ਐਵੇਂ ਕਹੀਏ ਹਰੇਕ ਗੱਲ 'ਚ ਅੱਗੇ ਹੋ ਕੇ ਕੰਮ ਕਰਵਾਉਂਦਾ ਵੀ ਹੈ, ਪਰ ਹੁਣ 5-4 ਦਿਨਾਂ ਤੋਂ ਇੰਨਾ ਪਾਣੀ ਗੰਦਾ ਆ ਰਿਹਾ ਤਾਂ ਮੈਂ ਤੈਨੂੰ ਦੱਸ ਨਹੀਂ ਸਕਦੀ। ਜਦੋਂ ਮੈਂ ਕੱਪੜੇ ਸਵੇਰੀ 5:30 ਵਜੇ ਮੋਟਰ ਚਲਾਉਂਦੇ ਹਾਂ ਅਸੀਂ, ਤਾਂ ਟੱਪ ਪਾਣੀ ਦਾ ਕੱਪੜਿਆਂ ਲਈ ਭਰਦੇ ਹਾਂ ਤਾਂ ਉਹ ਐਦਾਂ ਦਾ ਹੁੰਦਾ ਵੀ ਜਿਵੇਂ ਕੋਈ ਵਿੱਚ ਫਲੱਸ਼ ਦਾ ਪਾਣੀ ਵਿੱਚ ਐਡ ਹੋ ਰਿਹਾ ਹੈ। ਤਾਂ ਬੱਚੇ ਕਹੇਂਗੇ, ਮੰਮੀ ਇਸ 'ਚ ਤਾਂ ਬਹੁਤ ਸਮੈਲ ਆਉਂਦੀ ਹੈ। ਸਵੇਰੀ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਹੈ, ਤਾਂ ਬੱਚੇ ਬਰੱਸ਼ ਨਹੀਂ ਕਰਦੇ ਹੈਗੇ, ਕਹੇਂਗੇ ਦਾਦੀ ਵੀ ਪਾਣੀ 'ਚੋਂ ਸਮੈਲ ਆਉਂਦੀ ਹੈ, ਅਸੀਂ ਬਰੱਸ਼ ਨਹੀਂ ਕਰਨਾ ਹੈਗਾ।
ਮੈਂ ਮੋਟਰ ਤਾਜ਼ੀ ਜੇ ਚਲਾ ਕੇ ਕਹੂੰਗੀ, ਬੇਟਾ ਇੱਥੇ ਤੋਂ ਲੈ ਲਿਓ, ਉਹ ਫਿਲਟਰ ਚੋਂ ਪਾਣੀ ਲੈ ਕੇ ਬੇਟਾ ਬਰੱਸ਼ ਕਰਦੇ ਆ। ਤੇ ਕਈ ਵਾਰੀ ਨਹਾਉਣ ਲਈ ਤਾਂ ਅਸੀਂ ਉਹ ਵੀ ਸਾਹਮਣੇ ਹਪਸ ਘਰ ਹੈ ਜੀ, ਉਹਨਾਂ ਤੋਂ ਪਾਣੀ ਲਿਆ ਕੇ ਨਹਾਉਂਦੇ ਆ ਅਸੀਂ।
ਮਤਲਬ ਕਿ ਕਾਫੀ ਸਮੱਸਿਆ ਆ ਰਹੀ ਹੈ।
ਕਾਫੀ ਸਮੱਸਿਆ ਆ ਰਹੀ ਹੈ ਬੇਟਾ। ਅਭੀ ਸਾਨੇ ਫਿਰ ਬੱਚੇ ਕਹਿੰਦੇ, ਦਾਦੀ ਸਾਨੂੰ ਨਹੀਂ ਪਤਾ ਹੈਗਾ, ਤਾਂ ਤੁਸੀਂ ਪਾਣੀ ਦਾ ਕੁਝ ਇੰਤਜ਼ਾਮ ਕਰੋ। ਹੁਣ ਮੈਂ ਬੇਟਾ ਕੱਲ ਪਰਸੋਂ ਤੋਂ ਬੇਟੇ ਨੂੰ ਕਹਿ ਰਹੀ ਹਾਂ ਮੇਰੇ ਨੂੰ, ਬੇਟਾ ਸਮਰਸੀਬਲ ਲਵਾ ਲਿਓ। ਪਾਣੀ ਹੀ ਇੱਕ ਐਸੀ ਚੀਜ਼ ਹੈ ਜਿਸ 'ਚ ਆਪਣੀ ਜਾਨ ਹੈ। ਜਦ ਪਾਣੀ ਹੀ ਬੇਕਾਰ ਹੈ ਤਾਂ ਉਹ ਤੋਂ ਬਿਮਾਰੀ ਹੈ, ਸਾਰੇ ਬੱਚਿਆਂ ਦੇ ਪੇਟ ਖਰਾਬ ਹੋ ਰਹੇ ਆ ਬੇਟਾ। ਹਾਂ।
ਜੀ, ਕੀ ਨਾਮ ਹੈ ਤੁਹਾਡਾ?
ਗੌਰਵ ਸਿੰਘ ਦਾ ਨਾਮ ਹੈ ਜੀ।
ਗੌਰਵ ਸਿੰਗਲਾ। ਗੌਰਵ ਜੀ, ਕਿੰਨੇ ਕੁ ਦਿਨ ਤੋਂ ਪੀਲਾ ਪਾਣੀ ਆ ਰਿਹਾ ਔਰ ਪਾਣੀ ਦੇ ਵਿੱਚ ਰੇਤਾ ਕਿਸ ਤਰ੍ਹਾਂ ਆ ਰਿਹਾ ਇਹ?
5 ਦਿਨਾਂ ਤੋਂ ਇਹ ਕੰਪਲੇਂਟ ਆ ਰਹੀ ਹੈ ਜੀ। ਇਹ 'ਚ ਰੇਤਾ ਨਹੀਂ ਆ ਰਿਹਾ, ਕੋਈ ਸੀਵਰੇਜ ਦਾ ਕੋਈ ਕਨੈਕਸ਼ਨ ਟੁੱਟਿਆ ਹੋਇਆ, ਜਿਸ ਕਰਕੇ ਬਹੁਤ ਹੀ ਜ਼ਿਆਦਾ ਪੀਲਪਨ ਆ ਰਿਹਾ ਤੇ ਸਮੈਲ ਬਹੁਤ ਹੈ ਜੀ ਪਾਣੀ 'ਚ।
ਪਾਣੀ ਸਮੈਲ ਵੀ ਹੈ।
ਹਾਂਜੀ।
ਕੋਈ ਸ਼ਿਕਾਇਤ ਵਗੈਰਾ ਕਰੀਏ ਤੁਸੀਂ?
ਸ਼ਿਕਾਇਤ ਵਗੈਰਾ ਕੀਤੀ ਹੈ ਜੀ, ਪਰ ਉਹਦਾ ਹੱਲ ਨਹੀਂ ਹੋ ਰਿਹਾ ਸਰ।
ਹੁਣ ਅੱਜ ਵੀ ਪਾਣੀ ਪੀਲਾ ਆ ਰਿਹਾ ਹੈ?
ਅੱਜ ਵੀ ਸਰ ਸਵੇਰੇ ਪਾਣੀ ਬਹੁਤ ਪੀਲਾ ਸੀਗਾ ਜੀ ਤੇ ਹੁਣ ਦੁਪਹਿਰ ਹੋਈ ਹੈ, ਥੋੜਾ ਥੋੜਾ ਘਟਣਾ ਸ਼ੁਰੂ ਹੋ ਰਿਹਾ ਹੈ।
ਤੁਸੀਂ ਪਾਣੀ ਯੂਜ਼ ਤਾਂ ਨਹੀਂ ਕਰ ਰਹੇ?
ਨਹੀਂ ਨਹੀਂ, ਬਿਲਕੁਲ ਵੀ ਨਹੀਂ ਸਰ। ਸਮੈਲ ਬਹੁਤ ਹੈ ਸਰ ਪਾਣੀ 'ਚ ਵੀ, ਪੀਣ ਦਾ ਤਾਂ ਮਤਲਬ ਹੀ, ਨਹਾਉਣ ਦਾ ਦਿਲ ਨਹੀਂ ਸਰ, ਪੀਣ ਦਾ ਤਾਂ ਮਤਲਬ ਹੀ ਨਹੀਂ ਹੋ ਸਕਦਾ।
ਮੰਗਤ ਜੀ, ਕੀ ਕਹੋਗੇ, 4 ਨੰਬਰ ਵਾਰਡ ਤੇ 5 ਨੰਬਰ ਵਾਰਡ ਦੇ ਵਿੱਚ ਜਿਹੜਾ ਪਾਣੀ ਪੀਲਾ ਆ ਰਿਹਾ ਤੇ ਪਾਣੀ ਦੇ ਵਿੱਚ ਬਹੁਤ ਜ਼ਿਆਦਾ ਸਮੈਲ ਹੈ, ਕਈ ਘਰ ਤਾਂ ਇਹ ਵੀ ਕਹਿ ਰਹੇ ਨੇ ਵਿੱਚ ਰੇਤਾ ਵੀ ਆ ਰਿਹਾ ਹੈ। ਕਹਿੰਦੇ ਕਾਫੀ ਸਮੱਸਿਆ ਆ ਰਹੀ ਹੈ ਵੀ ਅਸੀਂ ਕੰਪਲੇਨ ਵੀ ਲਿਖਾਈ ਹੈ ਪਰ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ। ਕੀ ਕਹੋਗੇ?
ਮੇਰੇ ਕੋਲ ਵੀ ਕਾਫੀ ਸਾਡੇ ਵਾਰਡ ਨੰਬਰ 5 ਦੇ ਕਾਫੀ ਕੰਪਲੇਂਟਸ ਆਈਆਂ ਸੀਗੀਆਂ। ਮੇਰੇ ਵਾਈਫ ਇੱਥੋਂ counsellor ਨੇ ਪ੍ਰੀਤੀ ਰਾਣੀ ਜੀ, ਉਹਨਾਂ ਕੋਲ ਕਾਫੀ ਕੰਪਲੇਂਟਸ ਆਈਆਂ ਲੇਡੀਜ਼ ਦੀਆਂ ਕਿ ਪਾਣੀ ਯੈਲੋ ਤੇ ਸਮੈਲੀ ਆ ਰਿਹਾ ਹੈ। ਮਤਲਬ ਸ਼ੱਕ ਇਹ ਹੁੰਦਾ ਕਈ ਵਾਰ ਵੀ ਕਿਤੇ ਸੀਵਰੇਜ ਦਾ ਪਾਣੀ ਮਿਕਸ ਨਾ ਹੋਵੇ। ਤਾਂ ਮੈਨੇ ਲੰਬੇ ਸਮੇਂ ਹੋ ਗਿਆ ਮੈਂ ਇਹਨਾਂ ਨੂੰ ਕੰਪਲੇਂਟਸ ਕਰਦੇ ਨੂੰ, ਤੇ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਵੀ ਕਿ ਅਸੀਂ ਜਿਹੜੇ ਗਟਰ ਨੇ ਜਾਂ ਜਿਹੜੇ ਵੀ ਸਾਡੇ ਆਹ ਰੋਡ ਗਲੀਆਂ ਨੇ, ਝਰਨੇ ਨੇ ਸੀ ਉਹਦੇ ਮੀਂਹ ਵਾਲੇ ਪਾਣੀ ਵਾਲੇ, ਅਸੀਂ ਉਹਨਾਂ ਦੀ ਛਾਣਬੀਨ ਕਰ ਰਹੇ ਹਾਂ ਵੀ ਲੀਕੇਜ ਕਿੱਥੇ ਹੈ। ਉਹ ਹਫਤਾ ਹੋ ਗਿਆ ਉਹਨਾਂ ਨੂੰ ਮਤਲਬ ਲੱਭ ਰਹੇ ਨੂੰ, ਪਤਾ ਨਹੀਂ ਹੁਣ ਕੀ ਪ੍ਰੋਬਲਮ ਹੈ। ਮੈਨੂੰ ਤਾਂ ਇਹ ਖਸਤਾ ਵੀ ਕਿਤੇ ਇਸ ਚੀਜ਼ ਨਾਲ ਕੋਈ ਬਿਮਾਰੀ ਨਾ ਫੈਲ ਜਾਵੇ, ਕਿ ਅਗਰ ਇਹ ਇਸ ਗੱਲ ਸੱਚੀ ਹੁੰਦੀ ਹੈ ਕਿ ਸੀਵਰੇਜ ਦਾ ਪਾਣੀ ਤੇ ਪੀਣ ਵਾਲਾ ਪਾਣੀ ਮਿਕਸ ਹੋ ਰਿਹਾ ਹੈ, ਤਾਂ ਇਹਦੇ ਨਾਲ ਬਹੁਤ ਜ਼ਿਆਦਾ ਖੱਸਾ ਤੇ ਹੈਜੇ ਵਰਗੀ ਬਿਮਾਰੀਆਂ ਫੈਲਣ ਦਾ ਡਰ ਹੈ। ਤਾਂ ਮੈਂ ਤਾਂ ਐਸਡੀਓ ਸਾਹਿਬ ਨੂੰ ਵੀ ਫੋਨ ਕੀਤਾ ਸੀਗਾ ਤੇ ਜਿਹੜੇ ਸੰਬੰਧਿਤ ਨੰਬਰ ਨੇ ਕੰਪਲੇਂਟ ਦੇ, ਉਹਨਾਂ ਨੂੰ ਵੀ ਫੋਨ ਕੀਤਾ ਹੋਇਆ, ਪਰ ਇਹ ਕੰਪਲੇਂਟ ਹਾਲੇ ਤੱਕ ਠੀਕ ਨਹੀਂ ਹੋਈ। ਉਹ ਲੱਗੇ ਹੋਏ ਨੇ ਕਿ ਇਹ ਉਹਨਾਂ ਵੱਲੋਂ ਕਿਹਾ ਜਾਂਦਾ ਹੈ।
ਵਾਰਡ ਦੇ ਲੋਕਾਂ ਨੂੰ ਤੁਸੀਂ ਸੁਨੇਹਾ ਦੇਣਾ ਚਾਹੋਗੇ?
ਵਾਰਡ ਦੇ ਲੋਕਾਂ ਨੂੰ ਮੈਂ ਇਹੀ ਗੱਲ ਕਹੂੰਗਾ ਵੀ ਕਿ ਜਿੰਨੀ ਦੇਰ ਇਹ ਪ੍ਰੋਬਲਮ ਸੋਲਵ ਨਹੀਂ ਹੁੰਦੀ, ਉਨੀ ਦੇਰ ਟੁੱਲੂ ਪੰਪ ਨਾਲ ਪਾਣੀ ਨਾ ਖਿੱਚਿਆ ਜਾਵੇ, ਤਾਂ ਕਿ ਹੁੰਦਾ ਕੀ ਹੈ, ਜਦੋਂ ਪਾਣੀ ਪਿੱਛੋਂ ਬੰਦ ਹੋ ਜਾਂਦਾ ਹੈ ਤੇ ਆਪਾਂ ਟੁੱਲੂ ਪੰਪ ਨਾਲ ਖਿੱਚੀਦਾ ਤੇ ਉਹ ਜਿਹੜਾ ਪਾਣੀ ਜਿੱਥੋਂ ਲੀਕੇਜ ਹੈ ਉਹ ਪਾਣੀ ਸੱਕ ਕਰ ਲੈਂਦਾ ਤੇ ਉਹ ਪਾਈਪਾਂ ਦੇ ਵਿੱਚ ਆ ਜਾਂਦਾ ਗੰਦਾ ਪਾਣੀ। ਤੇ ਉਨੀ ਦੇਰ ਟੁੱਲੂ ਪੰਪ ਦਾ ਇਹਤਿਆਤ ਵਰਤ ਕੇ ਬਿਨਾਂ ਟੁੱਲੂ ਪੰਪ ਤੋਂ ਪਾਣੀ ਵਰਤਿਆ ਜਾਵੇ ਤੇ ਪਾਣੀ ਸਟੋਰ ਕਰ ਲਿੱਤਾ ਜਾਵੇ ਸਾਫ਼ ਪਾਣੀ ਨੂੰ। ਇੱਕ ਮੈਂ ਕਾਫੀ ਲੰਬੇ ਸਮੇਂ ਤੋਂ ਸਾਡੇ ਐਸਡੀਓ ਨੇ ਆਪਣੇ ਵਾਟਰ ਸਪਲਾਈ ਸੀਵਰੇਜ ਬੋਰਡ ਦੇ ਤੇ ਈਓ ਸਾਹਿਬ ਨੂੰ ਵੀ ਕਾਫੀ ਦੇਰ ਤੋਂ ਕੰਪਲੇਂਟ ਕੀਤੀ। ਜਿਹੜਾ 5 ਨੰਬਰ ਟਿਊਬਵੈੱਲ ਹੈ ਆਪਣਾ, ਪੋਸਟ ਆਫਿਸ ਦੇ ਲਵੇ ਟੈਂਕੀ ਹੈ ਪਾਣੀ ਵਾਲੀ, ਉੱਥੇ ਜਿਹੜੀ ਮੋਟਰ ਹੈ ਕਾਫੀ ਲੰਬੇ ਸਮੇਂ ਤੋਂ ਉਹ ਕਮਜ਼ੋਰ ਹੈ।
ਮਤਲਬ ਅਕਸਰ ਮਹੀਨੇ ਕੁ ਬਾਅਦ ਉਹ ਖਰਾਬ ਹੋ ਜਾਂਦੀ ਹੈ, ਡੈਡ ਰਹਿੰਦੀ ਹੈ। ਮੈਨੇ ਨਵੀਂ ਮੋਟਰ ਦੀ ਵੀ ਰਿਕੁਐਸਟ ਕੀਤੀ ਹੋਈ ਹੈ ਤਾਂ ਜੋ ਜਿਹੜਾ ਪਾਣੀ ਹੈ ਉਹ ਫਰੈਸ਼ ਆ ਸਕੇ। ਪਾਣੀ ਮੈਨੂੰ ਲੱਗਦਾ ਥੋੜ੍ਹਾ ਲੈਵਲ ਨੀਚੇ ਚਲਾ ਗਿਆ। ਉਹ ਮੋਟਰ ਦਾ ਲੋਡ ਹੁੰਦਾ 18-18 ਘੰਟਿਆਂ ਦੇ ਵਿੱਚ ਟੈਂਕੀ ਭਰਦੀ ਹੈ। ਤਾਂ ਮੇਰੀ SDO ਸਾਹਿਬ ਨੂੰ ਦਰਖਾਸਤ ਹੈ ਕਿ ਜਿਹੜੀ ਉਹ ਮੋਟਰ ਜਲਦ ਤੋਂ ਜਲਦ ਪਵਾਈ ਜਾਵੇ। ਅੱਗੇ ਗਰਮੀਆਂ ਦਾ ਸੀਜ਼ਨ ਹੈ ਤੇ ਪਾਣੀ ਦੀ ਬਹੁਤ ਸ਼ੋਰਟੇਜ ਆਉਂਦੀ ਹੈ।